ਸਬਜ਼ੀ ਨਿਕਲੀ ਨਹੀਂ ਅਜੇ ਪੂਰੀ ਲੱਗਦਾ।
ਵੇ ਲਖਬੀਰ, ਸਬਜ਼ੀ ਤਾਂ ਬਾਅਦ ਵਿੱਚ ਵੇਖੀ ਹਾਂ।
ਹਾਂਜੀ। ਹਾਂਜੀ।
ਤੈਨੂੰ ਪਤਾ ਘਰ ਵਿੱਚ ਕੀ ਚੱਲਣ ਡਿਆ ਵਾ? ਤੂੰ ਸਿਆਣਾ, ਉਹਨੂੰ ਸਿਆਣਾ ਸਮਝਦੀ ਸੀ। ਜਿੱਦਣ ਦੀ ਉਹ ਲੈਂਦੀ ਨਾ ਵਿਆਹ ਕੇ, ਤੇਰੀ ਤਾਂ ਮੱਤ ਤੇ ਪਰਦਾ ਪੈ ਗਿਆ ਵਾ। ਪਤਾ ਨਹੀਂ ਨਾ ਤੈਨੂੰ ਭਰਾ ਲੱਭਦਾ ਵਾ, ਨਾ ਤੈਨੂੰ ਮਾਂ ਲੱਭਦੀ ਆ, ਨਾ ਤੈਨੂੰ ਕੋਈ ਭੈਣ ਭਰਾ ਲੱਭਦਾ ਵਾ। ਤੂੰ ਆ ਨਾ ਜੋ ਕੁਝ ਹੈਗੀ ਉਹੋ ਹੀ ਆ।
ਉਹ ਨਵੀਂ ਹੁਣ ਕਿਹੜੀ ਗੱਲ ਹੋ ਗਈ ਆ? ਹੁਣ ਕੀ ਹੋ ਗਿਆ ਜੀ?
ਨਾ ਤੈਨੂੰ ਨਹੀਂ ਪਤਾ? ਤੈਨੂੰ ਜੀਵਨ ਨੇ ਕੁਝ ਨਹੀਂ ਦੱਸਿਆ? ਮੈਨੂੰ ਪੁੱਛਣ ਡਿਆ ਵਾ।
ਉਹ ਮੈਨੂੰ ਤਾਂ ਉਹਨੇ ਦੱਸਿਆ ਵਾ, ਮੈਨੂੰ ਤਾਂ ਉਹਨੇ ਦੱਸਿਆ ਵਾ। ਮੈਂ ਤਾਂ ਉਹਨਾਂ ਨੂੰ ਕਿਹਾ ਵਾ, ਮੈਂ ਕਿਹਾ ਵੀ ਤੁਸੀਂ ਲਿਆਓ ਪੜਤਾਲ ਕਰਕੇ, ਲਿਆਓ ਰਿਪੋਰਟ, ਜੇ ਕੋਈ ਨਿਕਲੀ ਉਹੋ ਜੀ ਗੱਲ ਤੇ ਮੈਂ ਇਹਨੂੰ ਘਰੋਂ ਬਾਹਰ ਕੱਢੂੰਗਾ।
ਜੀਵਨ ਦੇ ਨਾਲ ਤੂੰ ਜਾਵੇਂਗਾ ਤੇ ਤੇਰੀਆਂ ਅੱਖਾਂ ਸਾਹਮਣੇ ਸਾਰੇ ਕੰਮ ਹੋਣਗੇ।
ਕੋਈ ਨਹੀਂ, ਮੈਂ ਚੱਲ ਜੂੰਗਾ ਉਹਦੇ ਨਾਲ ਕੋਈ ਨਹੀਂ।
ਕੱਲ ਨੂੰ ਤੂੰ ਇਹ ਨਾ ਕਵੀਂ ਵੀ ਮੇਰੀ ਭੈਣ ਝੂਠ ਬੋਲਦੀ ਆ ਜਾਂ ਮੇਰੀ ਭਰਜਾਈ ਝੂਠ ਬੋਲਦੀ ਆ, ਮੇਰੀ ਘਰ ਵਾਲੀ ਤੇ ਇਲਜ਼ਾਮ ਲਾਉਂਦੀਆਂ ਵਾ।
ਕੋਈ ਗੱਲ ਨਹੀਂ, ਮੈਂ ਚੱਲ ਜੂੰਗਾ ਨਾਲ ਉਹਨਾਂ ਦੇ।
ਪਰ ਨਾ ਇਹ ਗੱਲ ਬੜੀ ਮਾੜੀ ਆ, ਜਦੋਂ ਘਰ ਵਿੱਚ ਰਹਿੰਦੇ ਹੋਈਏ ਨਾ, ਏਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ।
ਵੇਖਾਂ ਕਿੱਦਾਂ ਲੱਗੀ ਭੜਕਾਉਣ। ਮੈਨੂੰ ਤੇ ਤੇ ਪਹਿਲਾਂ ਹੀ ਪਤਾ ਸੀ ਕਿ ਇਹਨੇ ਭੜਕਾਉਣਾ ਹੀ ਹੈ। ਤੂੰ ਕੌਣ ਹੁੰਦੀ ਮੈਨੂੰ ਕੱਢਣ ਵਾਲੀ? ਤੂੰ ਮੇਰੇ ਤੇ ਡੀਸੀ ਲੱਗੀ ਹੈ, ਆਈ ਵੱਡੀ ਕੱਢਣ ਵਾਲੀ। ਜਿੰਨਾ ਤੇਰਾ ਘਰ 'ਚ ਹਿੱਸਾ ਹੈ ਨਾ, ਉਨਾ ਹੀ ਮੇਰਾ ਹੈ। ਤੈਨੂੰ ਮੈਂ ਦੱਸੂਗੀ। ਪਰ ਮੈਂ ਨਾ ਆਹ ਬਿਪਤਾ ਹੀ ਪਾ ਲਈ ਦਵਾਈ ਵਾਲੀ ਤੇ। ਇਹਨੇ ਨਾ ਹੁਣ ਗੱਲ ਨੂੰ ਛੱਡਣਾ ਥੋੜ੍ਹਾ ਹੈ, ਇਹਨੇ ਤੇ ਗੱਲ ਦਾ ਨਿਚੋੜ ਕੱਢ ਕੇ ਛੱਡਣਾ। ਕੋਈ ਨਹੀਂ, ਤੈਨੂੰ ਵੀ ਵੇਖ ਲਾਂਗੀ।
ਇਹ ਗੱਲ ਸੱਚੀ ਹੋਈ ਨਾ, ਫਿਰ ਸੋਚ ਲਾ ਇਹਦਾ ਇਲਜ਼ਾਮ ਕੀ ਹੋਊਗਾ। ਧੱਕੇ ਮਾਰ ਕੇ ਤੂੰ ਕੀ ਸਾਰੇ ਟੱਬਰ ਨੇ ਇਹਨੂੰ ਬਾਹਰ ਕੱਢਣਾ ਈ।
ਮੈਂ ਮੈਂ ਵੀ ਇਹਨੂੰ ਇਹੀ ਗੱਲ ਕਹੀ ਆ, ਮੈਂ ਇਹਨੂੰ ਸਮਝਾਤਾ ਪਹਿਲਾਂ ਇਹ ਗੱਲ, ਮੈਂ ਕਿਹਾ ਜੇ ਕੋਈ ਨਿਕਲੇ ਆਈ ਨਾ ਉਦਾਂ ਦੀ ਗੱਲ ਤੇ ਤੂੰ ਆਪਣਾ ਸੋਚ ਲਈ। ਮੈਂ ਵੀ ਇਹਨੂੰ ਇਹੀ ਕਿਹਾ ਵਾ, ਮੈਂ ਕਿਹਾ ਜੇ ਕੋਈ ਗੱਲ ਨਿਕਲ ਆਈ ਨਾ ਤੇ ਉਦੋਂ ਤੇਰਾ ਆਖਰੀ ਦਿਨ ਹੋਣਾ ਇਸ ਘਰ।
ਏਦਾਂ ਦੀ ਜਨਾਨੀ ਮੈਂ ਕਿਤੇ ਵੇਖੀ ਨਹੀਂਗੀ ਵੀ ਭਰਾ ਬਿਮਾਰ ਹੋਵੇ ਤੇ ਭਰਾ ਨੂੰ ਨਾਲ ਨਾ ਜਾਣ ਦੇਵੇ। ਕਿੱਦਾਂ ਦੇ ਕੰਮ ਕਰਨ ਲੱਗ ਪਿਆ ਤੂੰ ਵੀ? ਤੈਨੂੰ ਉਹ ਦਿਨ ਭੁੱਲ ਗਏ ਆ? ਤੂੰ ਹਜ਼ਾਰ ਮੰਗਦਾ ਹੁੰਦਾ ਸੀ ਤੇ ਭਰਾ ਤੇਰਾ ਤੈਨੂੰ ਦੋ ਹਜ਼ਾਰ ਫੜਾਉਂਦਾ ਹੁੰਦਾ ਸੀ। ਅੱਜ ਤੂੰ ਕਹਿੰਦਾ ਵਾ ਜੋ ਜਨਾਨੀ ਮੇਰੀ ਕਹਿਣ ਡਈ ਉਹ ਠੀਕ ਆ, ਭੈਣ ਭਰਾ ਸ਼ਦਾਈ ਹੋ ਗਏ ਆ। ਸਾਰੀ ਉਮਰ ਨਾ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਕਿਸੇ ਟਾਈਮ ਹੁੰਦਾ ਜਨਾਨੀ ਦੀ ਗੱਲ ਮੰਨੀ ਦੀ ਆ ਤੇ ਕਿਸੇ ਟਾਈਮ ਉਹਨੂੰ ਜਵਾਬ ਵੀ ਦੇਣਾ ਪੈਂਦਾ ਵਾ। ਤੂੰ ਤੇ ਬਿਲਕੁਲ ਹੀ ਥੱਲੇ ਲੱਗ ਗਿਆ ਵਾ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਮੈਂ ਅੰਦਰ ਜਾਂਦਾ ਵਾਂ ਵੀ ਚੱਲ ਮੈਂ ਤਿਆਰ ਹੋ ਕੇ ਮੈਂ ਨਾਲ ਤੁਰ ਪੈਣਾ, ਬਾਅਦ ਚ ਪਤਾ ਨਹੀਂ ਕੀ ਗੱਲ ਹੁੰਦੀ ਆ, ਨਾ ਕੋਈ ਮੇਰੇ ਦਿਮਾਗ 'ਚ ਗੱਲ ਆਉਂਦੀ ਆ ਵੀ ਮੈਂ ਕਿਸੇ ਪਾਸੇ ਜਾਣਾ ਵੀ ਆ ਜਾਂ ਕਿੱਦਾਂ ਵੀ ਆ।
ਤੇਰੇ ਦਿਮਾਗ 'ਚ ਕਿਉਂ ਨਹੀਂ ਆਉਂਦੀ? ਜੇ ਤੂੰ ਉਹਨੂੰ ਦਬਕਾ ਮਾਰੇ ਨਾ, ਉਹਦੀ ਹਿੰਮਤ ਨਹੀਂ ਤੇਰੇ ਗਾੜੀ ਬੋਲ ਜੇ। ਤੂੰ ਚੁੱਪ ਕੀਤਾ ਰਹਿਣਾ ਤੇ ਕੋਈ ਗੱਲ ਨਹੀਂ, ਅੱਜ ਤਾਂ ਸਾਡੇ ਨਾਲ ਕਰਨ ਡਈ ਆ ਨਾ, ਕੱਲ ਨੂੰ ਵਾਰੀ ਤੇਰੀ ਵੀ ਆਉਣੀ ਆ। ਤੇ ਫੇਰ ਤੂੰ ਸੋਚ ਲਾ ਕਿ ਤੇਰੇ ਨਾਲ ਕੀ ਬਣਨਾ ਵਾ। ਫੇਰ ਤੂੰ ਨਾ ਖੋਤੀਆਂ ਜੋਗਾ ਤੇ ਨਾ ਟੋਪੀਆਂ ਜੋਗਾ, ਨਾ ਤੂੰ ਘਰ ਦੀ ਜੋਗਾ ਰਹਿਣਾ ਈ ਤੇ ਨਾ ਤੂੰ ਟੱਬਰ ਜੋਗਾ ਰਹਿਣਾ ਈ। ਤੇਰਾ ਸਾਥ ਕਿਸੇ ਨੇ ਨੀ ਦੇਣਾ।
ਹੁਣ ਤੁਸੀਂ ਦੱਸੋ ਮੈਂ ਕੀ ਕਰਾਂ ਫਿਰ ਹੁਣ?
ਮੈਂ ਕੀ ਦੱਸਣਾ ਵਾ, ਤੂੰ ਸਿਆਣਾ ਹੀ ਆ, ਪੜ੍ਹਿਆ ਲਿਖਿਆ ਵਾ ਵੀ ਕੀ ਕਰਨਾ ਵਾ। ਪਰ ਆ ਜਿਹੜੀ ਪੁੱਛ ਪੜਤਾਲ ਵਾ ਨਾ, ਇਹ ਕਰਕੇ ਹੀ ਰਹਿਣੀ ਆ। ਅਸੀਂ ਚੁੱਪ ਕਰਕੇ ਨਹੀਂ ਬਹਿਣਾ ਵੀ ਇਹ ਕਾਹਦੀਆਂ ਦਵਾਈਆਂ ਦਿੰਦੀ ਫਿਰਦੀ ਆ। ਇਹ ਕਹਿਣ ਡਈ ਮੈਂ ਆਪਣੀ ਦਵਾਈ ਲਿਆਂਦੀ ਆ, ਜੇ ਆਪਣੀ ਵੀ ਲਿਆਂਦੀ ਹੋਊ ਤਾਂ ਤੂੰ ਨਾਲ ਹੀ ਗਿਆ ਹੋਵੇਂਗਾ, ਕੱਲੀ ਤੇ ਕਿਤੇ ਗਈ ਨੀ ਗੀ। ਕਾਹਦੀ ਦਵਾਈ ਖਾਣ ਡਈ ਏ?
ਪੁੱਛਿਆ ਮੈਂ ਵੀ ਇਹਨੂੰ ਹੀ, ਮੈਨੂੰ ਕਹਿੰਦੀ ਮੈਂ ਆਪਣੀ ਸਹੇਲੀ ਕੋਲ ਮੰਗਾਈ ਆ।
ਵੇ ਨਾ ਸਹੇਲੀ ਸਾਡੇ ਘਰ ਆਈ, ਨਾ ਕਿਤੇ ਕੱਲੀ ਇਹ ਸਹੇਲੀ ਕੋ ਗਈ। ਕਿਹੜੀ ਸਹੇਲੀ ਆ ਜਿਹਨੇ ਫੋਨ ਦੇ ਵਿੱਚ ਇਹਨੂੰ ਦਵਾਈ ਘੱਲਤੀ?
ਪੁੱਛਣ ਤੇ ਮੈਂ ਵੀ ਇਹਨੂੰ ਡਿਆ ਹਾਂ, ਪਰ ਇਹਨੇ ਦੱਸਿਆ ਕੁਛ ਮੈਨੂੰ ਵੀ ਨਹੀਂ ਆ।
ਕੋਈ ਗੱਲ ਨਹੀਂ, ਜੇ ਮੈਂ ਨਾਲ ਜਾਂਦਾ ਵਾਂ ਭੈਣ ਦੇ, ਪਤਾ ਕਰਵਾ ਕੇ ਆਉਂਦੇ ਆ ਵੀ ਹੈਗਾ ਜੀ ਦਵਾਈ ਇਹ।
ਤੂੰ ਨਾਲ ਜਾ, ਕਿਉਂਕਿ ਮੈਨੂੰ ਇਹ ਆ ਵੀ ਭਲਕੇ ਨਾ ਸਾਡੇ ਤੇ ਨਾ ਸਾਰਾ ਇਲਜ਼ਾਮ ਸੁੱਟਦੀ ਵੀ ਵੀਰ ਭਾਬੀ ਨੇ ਮੈਨੂੰ ਮਾੜੇ ਬਣਾਤਾ ਵਾ।
ਕੋਈ ਨਹੀਂ, ਮੈਂ ਨਾਲ ਚੱਲ ਜੂੰਗਾ, ਕੋਈ ਨਹੀਂ। ਨਹੀਂ, ਕੋਈ ਗੱਲ ਨਹੀਂ, ਮੈਂ ਨਾਲ ਜਾਂਦਾ ਵਾਂ।
ਅਸੀਂ ਨੀ ਗੇ ਕੰਮ ਕਰਨਾ ਚਾਹੁੰਦੇ, ਨਾ ਤੈਨੂੰ ਅੱਜ ਤੱਕ ਮਾੜਾ ਕਿਹਾ ਵਾ ਤੇ ਨਾ ਕਹਿਣਾ ਵਾ, ਪਰ ਆਹ ਜਿਹੜੇ ਕੰਮ ਆ ਨਾ ਮੈਨੂੰ ਨੀ ਉਹ ਚੰਗੇ ਲੱਗਦੇ। ਮੈਂ ਕਦੇ ਕਰਨ ਵਿੱਚ ਤੇ ਤੇਰੇ ਵਿੱਚ ਫਰਕ ਨਹੀਂ ਸਮਝਿਆ।
ਕੋਈ ਗੱਲ ਨਹੀਂ, ਮੈਂ ਨਾਲ ਜਾਂਦਾ ਵਾਂ, ਕਰਕੇ ਉਹਨੇ ਪਤਾ। ਕੋਈ ਨਹੀਂ, ਟਾਈਮ ਤੇ ਮੈਨੂੰ ਵੀ ਲੱਗਣ ਡਿਆ ਤਾਂ ਆਖਰੀ ਹੁਣ ਘਰੇ ਹੀ, ਜਿੱਦਾਂ ਦੇ ਇਹਨੇ ਲੱਛਣ ਫੜ ਲਏ ਆ। ਦਵਾਈ ਤੇ ਵਾਕਿਆ ਇਹਦੀ ਆਪਣੀ ਨਹੀਂ ਹੈਗੀ। ਚਲ ਕੋਈ ਗੱਲ ਨਹੀਂ, ਰਿਪੋਰਟ 'ਚ ਪਤਾ ਲੱਗ ਹੀ ਜਾਣਾ ਜਿੱਦਣ ਕਰੋ। ਦੀਪ, ਕੰਮ ਬਾਅਦ 'ਚ ਕਰ ਲਈ, ਪਹਿਲਾਂ ਏਦਾਂ ਕਰ, ਦੋ ਫੁਲਕੇ ਪਾ ਕੇ ਲਿਆ, ਮੈਂ ਖਾਣੇ ਫਟਾਫਟ।
ਹਾਂਜੀ। ਅੱਛਾ। ਨਹੀਂ, ਦੋ ਫੁਲਕੇ ਤਾਂ ਤੁਹਾਨੂੰ ਮੈਂ ਬਾਅਦ ਚ ਲਿਆ ਕੇ ਦਿੰਨੀ ਆ, ਪਹਿਲੇ ਮੈਨੂੰ ਦੱਸੋ ਆ ਭਰਜਾਈ ਤੁਹਾਡੇ ਕੀ ਕੰਨ ਭਰਨ ਦੀ ਸੀ?
ਉਹ ਕੀ ਗੱਲ ਇੰਨੀ ਤੱਤੀ ਫਿਰਨੀ ਆ ਸਵੇਰੇ ਸਵੇਰੇ, ਕੀ ਹੋ ਗਿਆ?
ਕੀ ਸਵੇਰੇ ਸਵੇਰੇ ਕਹਿੰਦੀ? ਸੁਣ ਲਿਆ ਸੀ ਮੈਂ ਕੀ ਕਹਿੰਦੀ ਹੈ, ਘਰੋਂ ਕੱਢਣਾ, ਫਲਾਣਾ ਕਰਨਾ। ਇਹ ਕੌਣ ਹੁੰਦੀ ਮੈਨੂੰ ਘਰੋਂ ਕੱਢਣ ਵਾਲੀ? ਜਿੰਨਾ ਦਾ ਹੱਕ ਹੈ ਨਾ ਘਰ 'ਚ, ਓਨਾ ਮੇਰਾ ਵੀ ਆ।
ਮੇਰੀ ਗੱਲ ਸੁਣ, ਜਿਹੜਾ ਤੇਰਾ ਕੰਮ ਚੱਲਣ ਡਿਆ ਨਾ, ਇਹ ਘਰੋਂ ਨਿਕਲਣ ਵਾਲਾ ਹੀ ਆ।
ਮੇਰਾ ਕਿਹੜਾ ਕੰਮ ਚੱਲਣ ਦਿਆ? ਤੁਸੀਂ ਨਾ ਹੁਣ ਉਹਨਾਂ ਦੀ ਸਾਈਡ ਨਾ ਲਓ ਜਿਆਦੀ।
ਜੋ ਕੁਛ ਘਰ 'ਚ ਕੀਤਾ ਪਤਾ ਹੀ ਹੈ ਸਭ ਨੂੰ।
ਅੱਛਾ, ਹੁਣ ਤੁਸੀਂ ਵੀ ਇਹਨਾਂ ਦੀਆਂ ਗੱਲਾਂ 'ਚ ਆਉਣਾ। ਕੀ ਕੀਤਾ ਮੈਂ?
ਗੱਲਾਂ 'ਚ ਕਾਹਦੇ ਰਹਿਣਾ, ਮੇਰੀ ਗੱਲ ਸੁਣ।
ਜਦੋਂ ਮੈਂ ਕਹਿੰਦੀ ਕਿ ਮੈਂ ਆਪਣੀ ਦਵਾਈ ਪਾਣੀ, ਫੇਰ ਕਿਹੜੀ ਗੱਲ ਆ?
ਤੇ ਚੱਲ ਕੋਈ ਗੱਲ ਨਹੀਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਈ ਜਾਣਾ ਵਾ। ਮੈਂ ਜਾਣਾ ਵਾ ਭੈਣ ਦੇ ਨਾਲ, ਲੈਬ ਟੈਸਟ ਕਰਾਉਣ ਚੱਲਿਆ ਮੈਂ ਦਵਾਈ।
ਅੱਛਾ, ਕੋਈ ਗੱਲ ਨਹੀਂ, ਉਹਨੂੰ ਕਹੋ ਜ਼ਿਆਦਾ ਸਿਆਣੀ ਨਾ ਬਣ, ਮੈਨੂੰ ਘਰੋਂ ਕੱਢਣ ਦੀ ਆ। ਇਹ ਨਾ ਹੋਵੇ ਮੈਨੂੰ ਕੱਢਦੀ ਕੱਢਦੀ ਆਪ ਹੀ ਘਰੋਂ ਨਿਕਲ ਜੇ। ਮੈਂ ਸਭ ਸੁਣ ਲਿਆ ਸੀ ਕਿੱਦਾਂ ਕੰਨ ਭਰਨ ਦੀ ਸੀ, ਮੇਰੇ ਨਾਲ ਗੱਲ ਕਰਦੀ ਹਾਂ ਮੂੰਹ ਤੇ, ਤੈਨੂੰ ਘਰੋਂ ਕੱਢਣਾ ਫਲਾਣਾ।
ਇੰਨੀ ਗੱਲ ਤੇ ਤੂੰ ਸੁਣ ਲਈ ਹੈ, ਘਰੋਂ ਬਾਹਰ ਕੱਢਣਾ ਵਾ। ਪੂਰੀ ਗੱਲ ਸੁਣਦੀ ਹਾਂ ਵੀ ਕਿਹੜੀ ਗੱਲੋਂ ਕਹਿਣ ਡੇ ਆ। ਉਹਨਾਂ ਨੇ ਇਹੀ ਕਿਹਾ ਵਾ ਵੀ ਜੇ ਕਿਤੇ ਕੁਝ ਨਿਕਲ ਆਇਆ ਜਾਂ ਕੋਈ ਦਵਾਈ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਿਕਲ ਆਈ, ਫੇਰ ਕੱਢਣਾ ਘਰੋਂ ਬਾਹਰ। ਤੇ ਉਹਨਾਂ ਦਾ ਤੇ ਪਤਾ ਨਹੀਂ ਆ, ਤੇ ਜੇ ਕੋਈ ਨਿਕਲ ਆਇਆ ਨਾ ਸੱਚੀ, ਤੇ ਘਰੋਂ ਬਾਹਰ ਪਹਿਲੇ ਨੰਬਰ ਤੇ ਮੈਂ ਕੱਢੂੰਗਾ।
ਤੁਹਾਨੂੰ ਆਪਣੇ ਘਰਦਿਆਂ ਤੇ ਯਕੀਨ ਹੋ ਗਿਆ, ਤੁਹਾਨੂੰ ਮੇਰੇ ਤੇ ਕੋਈ ਯਕੀਨ ਨਹੀਂ ਹੈ।
ਉਹ ਯਕੀਨ ਹੈਗਾ ਸੀ, ਤਾਂ ਹੀ ਹਜੇ ਕੁਝ ਕਿਹਾ ਨਹੀਂ ਆ ਮੈਂ। ਮੈਂ ਵੀ ਰਿਪੋਰਟ ਹੀ ਹੁਣ ਡਿੱਕਣ ਡਿਆ ਵਾਂ।
ਉਹਨਾਂ ਨੇ ਜੋ ਕਹਿਤਾ ਉਹ ਬਸ ਸੱਚੀ ਆ। ਜਦੋਂ ਮੈਂ ਤੁਹਾਨੂੰ ਕਹਿੰਦੀ ਆ ਕਿ ਮੇਰੀ ਆਪਣੀ ਦਵਾਈ ਸੀ, ਫੇਰ ਕਿਹੜੀ ਗੱਲ ਆ? ਆ ਜੀਵਨ ਨੇ ਤੇ ਸਾਰੇ ਘਰ ਚ ਪਵਾੜਾ ਪਾਤਾ, ਕਦੀ ਫਲਾਣੇ ਕੋ ਜਾ ਕੇ।
ਉਹ ਚੱਲ ਮੇਰੀ ਗੱਲ ਸੁਣ,
ਤੇ ਦੀਦੀ ਦੀ ਗੱਲ ਦੇਖੋ, ਜੀਵਨ ਤੇ ਆਈ ਹੈ ਹਫਤੇ ਦੋ ਹਫਤੇ ਵਾਸਤੇ, ਤੇ ਮੈਂ ਇੰਨੇ ਟਾਈਮ ਹੋ ਗਿਆ ਇਹਨਾਂ ਨੇ ਇਹਨਾਂ ਦੇ ਵਿੱਚ ਰਹਿੰਦੀ ਨੂੰ, ਦੀਦੀ ਨੂੰ ਮੇਰੇ ਤੇ ਮਾਸਾ ਯਕੀਨ ਨਹੀਂ ਹੋਇਆ।
ਉਹ ਚੱਲ ਮੇਰੀ ਗੱਲ ਸੁਣ, ਇੰਨਾ ਗੁੱਸਾ ਕਿਹੜੀ ਗੱਲੋਂ ਕਰਨ ਡਈ ਆ? ਟੈਸਟ ਕਰਾ ਲੈਂਦੇ ਆ, ਤੇਰਾ ਕੀ ਜਾਣ ਡਿਆ?
ਕੋਈ ਗੱਲ ਨਹੀਂ, ਟੈਸਟ ਕਰਾ ਲਓ, ਜੇ ਕੋਈ ਗੱਲ ਆ ਨਿਕਲੀ ਠੀਕ ਹੈ, ਜੇ ਨਾ ਨਿਕਲੀ ਫੇਰ ਮੈਂ ਵੱਖ ਹੋਣਾ ਹੀ ਹੋਣਾ।
ਤੈਨੂੰ ਕਾਹਦਾ ਗੁੱਸਾ ਆਉਣ ਡਿਆ ਨਾ?
ਹੁਣ ਜਾਓ, ਜਿਹਨੇ ਜੋ ਕਰਨਾ ਕਰ ਲੇ।
ਉਹ ਤੈਨੂੰ ਫਿਰ ਵੱਖ ਕਰ ਲਾਂਗੇ ਜੇ ਕੁਛ ਨਾ ਨਿਕਲਿਆ ਤੇ।
ਹਾਂ ਠੀਕ ਆ, ਮੇਰੇ ਹੁਣ ਪੱਥਰ ਤੇ ਲਕੀਰ ਆ ਵੱਖ ਹੋਣ ਦੀ।
ਇਹ ਵੀ ਗੱਲ ਠੀਕ ਰਹੂ।
ਅੱਗੇ ਤੇ ਮੈਂ ਸੋਚ ਲੈਂਦੀ ਹੁੰਦੀ ਕਿ ਨਹੀਂ ਸਾ- ਘਰ 'ਚ ਰਹਿਣਾ, ਪਰ ਹੁਣ ਨਾ ਮੈਂ ਹੋਣਾ ਹੀ ਹੋਣਾ ਵੱਖ।
ਉਹ ਵੱਖ ਤੈਨੂੰ ਕਰ ਦਾਂਗੇ, ਪਹਿਲਾਂ ਰਿਪੋਰਟ ਠੀਕ ਆਊਗੀ ਫੇਰ।
ਠੀਕ ਆ। ਉਹ ਠੀਕ ਆ ਬਾਬਾ, ਜਾਓ ਰਿਪੋਰਟ ਕਰਾ ਲਿਆਓ।
ਆਹੋ, ਕੋਈ ਨਹੀਂ, ਜਾਣਾ ਮੈਂ, ਲੱਗ ਜਾਣਾ ਪਤਾ, ਕੋਈ ਨਹੀਂ।
ਜਾਓ, ਮੈਂ ਪਾ ਦੇਣੀ ਰੋਟੀ, ਬਾਹਰ ਬੈਠੋ ਧੁੱਪੇ। ਹਾਏ ਹਾਏ, ਇਹਨਾਂ ਨੂੰ ਤੇ ਮੈਂ ਬੋਲਤਾ ਕਿ ਕੋਈ ਗੱਲ ਨਹੀਂ ਮੈਂ ਵੱਖ ਹੋਣਾ, ਪਰ ਗੱਲ ਤੇ ਇਹ ਹੈ ਕਿ ਦਵਾਈ ਤੇ ਮੈਂ ਹੀ ਪਾਉਣੀ ਸੀ, ਹੁਣ ਰਿਪੋਰਟ ਕਰਾਉਣੀ ਹੈ ਤੇ ਪਤਾ ਨਹੀਂ ਕੀ ਬਣਨਾ। ਮੈਨੂੰ ਤਾਂ ਬੜੀ ਟੈਨਸ਼ਨ ਪਈ ਹੈ ਰਿਪੋਰਟ ਦੀ। ਚੱਲ ਕੋਈ ਨਹੀਂ, ਵੇਖਦੇ ਹਾਂ ਕੀ ਹੁੰਦਾ। ਇਹ ਤੇ ਉੱਦਣ ਦਾ ਨਾ ਜੀਵਨ ਨੇ ਸਿਆਪਾ ਹੀ ਪਾਇਆ ਹੈ। ਹੁਣ ਨਾ ਕੋਈ ਨਾ ਕੋਈ ਕੰਮ ਤੇ ਕਰਨਾ ਹੀ ਪੈਣਾ। ਜੇ ਮੈਂ ਕੰਮ ਵੀ ਨਾ ਕੀਤਾ, ਇਹਨਾਂ ਨੂੰ ਜ਼ਿਆਦਾ ਸ਼ੱਕ ਪੈ ਜਾਣਾ। ਉੱਦਣ ਤੇ ਕਹਿੰਦੇ ਸੀ ਕਿ ਤੂੰ ਕੋਈ ਕੰਮ ਨਹੀਂ ਕਰਨਾ, ਕੁਛ ਨਹੀਂ ਕਰਨਾ ਹੈਗਾ, ਪਰ ਜੇ ਮੈਂ ਨਾ ਵੀ ਕੀਤਾ ਨਾ, ਜਿਹੜਾ ਸ਼ੱਕ ਹੈ ਨਾ।
ਨਾ ਬਿਪਤਾ ਹੀ ਪਾ ਲਈ ਹੈ। ਮੈਨੂੰ ਕੀ ਪਤਾ ਸੀ ਇਹ ਜਿਹੜੀ ਹੈਗੀ ਆਈ ਹੈ, ਇਹਨੇ ਉੱਤੇ ਹੀ ਆ ਜਾਣਾ। ਮੈਂ ਤੇ ਆਪਣੇ ਵੱਲੋਂ ਚੋਰੀ ਚੋਰੀ ਕਰਨ ਲੱਗੀ ਸੀ, ਪਤਾ ਨਹੀਂ ਹੁਣ ਇਹਨੇ ਕੀ ਸੱਚ ਝੂਠ ਬੋਲਿਆ ਹੋਣਾ।
ਨਹੀਂ ਮੇਰੀ ਗੱਲ ਸੁਣ, ਇਹ ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਸਬਜ਼ੀ ਬਣਾ ਲੱਗੀ ਸੀ।
ਤੈਨੂੰ ਕਿਹਨੇ ਕਿਹਾ ਸਬਜ਼ੀ ਬਣਾਉਣ ਨੂੰ?
ਲੈ ਦੱਸ, ਮੇਰਾ ਘਰ ਹੈ, ਮੈਂ ਬਣਾ ਨਹੀਂ ਸਕਦੀ ਕੁਛ?
ਨਾ ਤੇਰਾ ਕਾਹਦਾ ਘਰ ਵਾ? ਤੂੰ ਕੰਮ ਜਿਹੜੇ ਘਰ ਵਾਲੇ ਕਰਨ ਡਈ ਆ।
ਲੈ ਹੁਣ ਮੈਂ ਕੀ ਕਰਤਾ?
ਨਾ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਵੀ ਮੈਂ ਕੀ ਕੀਤਾ। ਇੰਨੀ ਭੋਲੀ ਨਾ ਬਣ ਜਿੰਨੀ ਬਣ ਬਣ ਮੈਨੂੰ ਵਿਖਾਉਣ ਡਈ ਆ।
ਉਹ ਦੀਦੀ, ਤੁਸੀਂ ਉਹ ਜੀਵਨ ਦੀਆਂ ਗੱਲਾਂ ਚ ਆਨੇ, ਉਹ ਤੇ ਉਹ ਤੇ ਉਹ ਜਿੱਦਣ ਦੀ ਆਈ ਉਦੋਂ ਦੇ ਉਹਨੇ ਸਿਆਪੇ ਪਾਏ ਆ ਘਰ 'ਚ। ਮੈਂ ਤੇ ਆਪਣੀ ਦਵਾਈ ਕਹਿਣੀ ਕਿ ਪਾਣੀ ਸੀ ਕਿ ਮੈਂ ਲਿਆਂਦੀ ਸੀ ਹੋਮਿਓਪੈਥਿਕ ਦਵਾਈ।
ਮੇਰੀ ਇੱਕ ਗੱਲ ਸੁਣ, ਚੱਲ ਮੈਂ ਮੰਨ ਲੈਨੀ ਆ ਦਵਾਈ ਤੂੰ ਲਿਆਂਦੀ ਸੀ ਆਪਣੇ ਵਾਸਤੇ, ਚੱਲ ਮੇਰੇ ਨਾਲ। ਕਿਹੜਾ ਡਾਕਟਰ ਵਾ ਜਿਹੜਾ ਸਬਜ਼ੀ ਵਿੱਚ ਕਹਿੰਦਾ ਦਵਾਈ ਪਾ ਕੇ ਖਾਓ? ਪਾਣੀ ਵਿੱਚ ਘੋਲ ਕੇ ਬੂੰਦਾਂ ਤੇ ਡਾਕਟਰ ਆਂਦੇ ਪੀਣ ਨੂੰ, ਪਰ ਸਬਜ਼ੀਆਂ ਵਿੱਚ ਨਹੀਂ ਕਹਿੰਦੇ।
ਓਹੋ ਉਹ ਦੀਦੀ, ਉਹਨਾਂ ਨੇ ਕਿਹਾ ਸੀ ਮੈਨੂੰ ਪਾਣੀ 'ਚ, ਪਰ ਦਵਾਈ ਹੀ ਕੌੜੀ, ਉਹਦੇ ਕਰਕੇ ਮੇਰੇ ਕੋਲ ਨਾ ਪੀਤੀ ਨਹੀਂ ਸੀ ਜਾਂਦੀ ਪਾਣੀ 'ਚ। ਤੇ ਉਹਨਾਂ ਨੂੰ ਮੈਂ ਪੁੱਛਿਆ, ਕਹਿੰਦੇ ਚੱਲ ਸਬਜ਼ੀ ਜਿੰਨਾ ਟੇਸਟ ਨਹੀਂ ਆਉਂਦਾ, ਉਹ 'ਚ ਘੋਲ ਕੇ ਪਾ ਲਈ ਤੇ ਸਬਜ਼ੀ ਦਾ ਟੇਸਟ ਹੋ ਜਾਣਾ। ਮੈਂ ਤੇ ਤਾਂ ਹੀ ਸਬਜ਼ੀ 'ਚ ਪਾ ਕੇ ਖਾਣ ਲੱਗੀ ਸੀ ਕਿ ਏਦਾਂ ਮੈਨੂੰ ਕੌੜੀ ਲੱਗਦੀ ਹੈ। ਨਾਲੇ ਜੀਵਨ ਦੀ ਕਿਹੜੀ ਗੱਲ ਹੈ, ਇਹਨੂੰ ਤੇ ਉਦਾਂ ਹੀ ਗੱਲਾਂ ਕਰਨ ਦੀ ਆਦਤ ਹੈ। ਜਿੱਦਣ ਦੀ ਆਈ ਹੈ ਘਰ 'ਚ ਕੋਈ ਨਾ ਕੋਈ ਸਿਆਪੇ ਪਾਏ ਆ ਇਹਨੇ।
ਨੀ ਕਾਹਦੇ ਸਿਆਪੇ ਪਾਏ ਆ? ਤੂੰ ਇੰਨੀ ਨਾ ਚੰਗੀ ਨਾ ਬਣਨ ਦੀ ਕੋਸ਼ਿਸ਼ ਕਰ। ਤੂੰ ਸਾਡੇ ਵਾਸਤੇ ਰੋਟੀ ਸਬਜ਼ੀ ਨਹੀਂ ਬਣਾਉਣੀ, ਅਸੀਂ ਬਣਾਈਏ ਜਾਂ ਨਾ ਬਣਾਈਏ, ਆਪਣੇ ਜੋਗੀ ਬਣਾ ਕੇ ਖਾ ਲਿਆ ਕਰ। ਜੇ ਨਹੀਂ ਨਾ ਬਾਹਰ ਦਾ ਕੰਮ ਸਾਂਭ ਲਾ, ਰਸੋਈ ਵਿੱਚ ਵੜਨ ਦੀ ਕੋਈ ਲੋੜ ਨਹੀਂਗੀ। ਇਹ ਨਾ ਮੁੜ ਕੇ ਕਹੀਂ ਵੀ ਦੀਦੀ ਨੇ ਧੱਕੇ ਮਾਰ ਕੇ ਬਾਹਰ ਕੱਢਿਆ ਵਾ।
ਐਡੀ ਕਿਹੜੀ ਤੁਹਾਡੇ ਹੀ ਜ਼ਰੂਰਤ ਹੈ ਕਿ ਮੈਨੂੰ ਧੱਕੇ ਮਾਰ ਕੇ ਕੱਢੋ? ਮੇਰਾ ਵੀ ਘਰ ਹੈ। ਚਲੋ ਮੈਂ ਨਹੀਂ ਸਬਜ਼ੀ ਬਣਾ ਬਣਾਉਂਦੀ, ਤੁਸੀਂ ਬਣਾ ਲਓ, ਤੁਸੀਂ ਖਵਾ ਦਿਓ। ਤੁਸੀਂ ਤੇ ਯਕੀਨ ਹੋ ਗਿਆ ਜਿਹੜੀ ਆ ਹੁਣੇ ਹੀ ਆਈ ਹੈ ਚਾਰ ਪੰਜ ਦਿਨ, ਤੇ ਮੈਂ ਇੰਨੇ ਦਿਨ ਦੀ ਤੁਹਾਡੇ ਘਰ ਆ, ਤੁਹਾਨੂੰ ਮੇਰੇ ਤੇ ਮਾਸਾ ਯਕੀਨ ਨਹੀਂ ਹੈਗਾ ਕਿ ਮੈਂ ਏਦਾਂ ਦੇ ਕੰਮ ਕਰ ਸਕਦੀ ਹਾਂ? ਦੱਸ।
ਮੈਨੂੰ ਤੇਰੇ ਤੇ ਯਕੀਨ ਹੈਗਾ ਹੀ, ਤੈਨੂੰ ਰਸੋਈ 'ਚ ਵਾੜਿਆ ਸੀ, ਪਰ ਯਕੀਨ ਤੂੰ ਤੋੜਿਆ ਵਾ। ਤੇ ਰਹੀ ਗੱਲ ਜੀਵਨ ਦੀ, ਜੀਵਨ ਇੱਥੇ ਹੀ ਰਹਿੰਦੀ ਰਹੀ ਆ, ਉਹ ਪਹਿਲੀ ਵਾਰ ਨਹੀਂ ਆਈ।
ਉਹ ਰਹਿੰਦੀ ਰਹੀ ਹੀ ਕੁਵਾਰੀ ਹੁੰਦੀ, ਹੁਣ ਤੇ ਉਹਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ। ਬਹੁਤ ਕੁਝ ਬਦਲ ਜਾਂਦਾ ਹੈ ਸਮੇਂ ਦੇ ਹਿਸਾਬ ਨਾਲ, ਇੱਕੋ ਸਮਾਂ ਨਹੀਂ ਰਹਿੰਦਾ।
ਧੀਆਂ ਦਾ ਘਰ ਉਹੋ ਹੀ ਰਹਿੰਦਾ ਵਾ, ਧੀਆਂ ਦੇ ਘਰ ਨਹੀਂ ਬਦਲਦੇ। ਤੇ ਬਹੁਤੀ ਨਾ ਚੁਸਤ ਚਲਾਕੀਆਂ ਨਾ ਕਰਿਆ ਕਰ। ਮੈਨੂੰ ਹੁਣ ਸਮਝ ਆ ਗਈ ਆ ਕਿ ਰਸੋਈ ਵਿੱਚ ਕਿਉਂ ਵੜਦੀ ਹਾਂ। ਜਾ ਜਾ ਕੇ ਨਾ ਝਾੜੂ ਪੋਚੇ ਦਾ ਕੰਮ ਕਰ ਲਾ, ਰਸੋਈ ਦਾ ਮੈਂ ਆਪੇ ਕਰ ਲੂੰਗੀ।
ਠੀਕ ਹੈ, ਜਿੱਦਾਂ ਤੁਹਾਨੂੰ ਮਨਜ਼ੂਰ, ਕਰ ਲੈਣੀ ਆ ਕੰਮ।
ਜਿਹੜੇ ਕੰਮ ਜੋਗੀ ਹੈਗੀ ਆ ਨਾ ਹੁਣ ਤੇਰੇ ਕੋਲ ਉਹ ਕਰਵਾਉਂਗੀ। ਮੈਂ ਤਾਂ ਸੋਚਿਆ ਸੀ ਚੰਗੀ ਆ, ਕੋਈ ਗੱਲ ਨਹੀਂ ਰੋਟੀ ਪਾਣੀ ਬਣਾਉਂਗੀ, ਤੂੰ ਤਾਂ ਜਿਹੜਾ ਹੱਡੀਆਂ ਵੱਢਣ ਡਈ ਆ। ਕੋਈ ਗੱਲ ਨਹੀਂ, ਇੱਕ ਵਾਰ ਨਾ ਲੈਬ ਵਿੱਚ ਟੈਸਟ ਕਰਵਾ ਲੈਂਦੇ ਵੀ ਦਵਾਈ ਹੈ ਕਾਹਦੀ ਆ। ਵੇਖੀ ਸਹੀ ਤੇਰਾ ਬਣਦਾ ਕੀ ਆ। ਤੈਨੂੰ ਬਾਹਰ ਨਾ ਨਾ ਮੈਂ ਕੱਢਿਆ ਤੇ ਮੇਰਾ ਨਾਂ ਵੀ ਰਮਨ ਨਹੀਂ ਫਿਰ।
ਕਰਦੀ ਹਾਂ, ਸੰਦੀਪ ਨੂੰ ਫੋਨ ਲਾਉਂਦੀ ਹਾਂ, ਉਹਨੂੰ ਦੱਸਦੀ ਹਾਂ ਕਿ ਇਹ ਤਾਂ ਨਵਾਂ ਹੀ ਸਿਆਪਾ ਪੈ ਗਿਆ ਹੈ। ਹੈਲੋ, ਹਾਂ ਸੰਦੀਪ, ਕੀ ਹਾਲ ਚਾਲ? ਚੱਲ ਵਧੀਆ ਚਾਹੀਦਾ। ਮੇਰਾ ਕਿੱਥੇ ਵਧੀਆ ਯਾਰ, ਮੈਂ ਤੇ ਨਾ ਕੋਈ ਨਾ ਕੋਈ ਨਵੀਂ ਵਿਪਤਾ 'ਚ ਫਸੀ ਰਹਿੰਦੀ ਹਾਂ। ਹੋਣਾ ਕੀ ਹੈ, ਉਹ ਦਵਾਈ ਫੜੀ ਗਈ ਯਾਰ, ਹੋਰ ਕੀ ਆ। ਉਹ ਨਹੀਂ ਯਾਰ, ਮੈਂ ਨਾ ਰੋਟੀ ਦੇਣ ਲੱਗੀ ਸੀ ਭਾਜੀ ਨੂੰ, ਸਬਜ਼ੀ 'ਚ ਪਾ ਲੱਗੀ ਸੀ ਤੇ ਆਹ ਇੱਕ ਆਈ ਹੈ ਨਨਾਣ, ਇਹਨਾਂ ਦੀ ਕੋਈ ਭੈਣ ਲੱਗਦੀ ਆ, ਉੱਤੇ ਹੀ ਆ ਗਈ ਤੇ ਆਣ ਕੇ ਉਹਨੇ ਹੋਰ ਤੇ ਕੋਈ ਗੱਲ ਕੀਤੀ ਨਹੀਂ, ਸਿੱਧੀ ਮੇਰੇ ਹੱਥੋਂ ਦਵਾਈ ਫੜ ਲਈ।
ਯਾਰ ਮੈਨੂੰ ਟੈਨਸ਼ਨ ਪਈ ਆ, ਦਵਾਈ ਨਹੀਂ ਉਹ ਦਿੱਤੀ ਉਹਨੇ, ਮੈਂ ਉਹਦੇ ਕੋਲ ਖੋਹੀ ਸਗੋਂ, ਮੈਂ ਕਿਹਾ ਫੜਾ ਮੈਨੂੰ ਮੇਰੀ ਦਵਾਈ ਆ। ਮੈਂ ਤੈਨੂੰ ਬਥੇਰੇ ਪੋਚੇ ਪਾਏ ਆ ਕਿ ਮੈਂ ਆਪਣੀ ਖਾਣੀ ਹੋਮਿਓਪੈਥਿਕ ਆ, ਪਰ ਨਾ ਉਹ ਬੜੀ ਚ ਚਲਾਕ ਤੇ ਚਤਰ ਆ, ਉਹਨੇ ਨਾ ਕਹਿੰਦੀ ਨਹੀਂ ਨਹੀਂ ਇਹ ਦਵਾਈ ਉਹ ਨਹੀਂ ਹੈਗੀ। ਸ- ਅੱਛਾ ਮੇਰੀ ਸੁਣ ਗੱਲ, ਹੁਣ ਨਾ ਸਾਰੇ ਘਰ 'ਚ ਰੌਲਾ ਪਿਆ ਏ ਤੇ ਸਾਰਿਆਂ ਨੂੰ ਨਾ ਮੇਰੇ ਤੇ ਸ਼ੱਕ ਤੇ ਪੈ ਪੈ ਹੀ ਗਿਆ ਕਿ ਤੈਨੂੰ ਪਤਾ ਹੀ ਏਡੀ ਵੱਡੀ ਗੱਲ ਹੋ ਗਈ, ਦਵਾਈ ਫੜੀ ਗਈ ਆ। ਇਹਨਾਂ ਨੇ ਨਾ ਹੁਣ ਲੈਬ ਟੈਸਟ ਕਰਵਾਉਣਾ ਏ। ਆਹੋ ਕਹਿੰਦੇ ਕਰਵਾਉਣਾ ਹੀ ਕਰਵਾਉਣਾ। ਤੇ ਮੇਰੀ ਸੁਣ ਗੱਲ, ਲੈਬ ਟੈਸਟ 'ਚ ਤੇ ਨਹੀਂ ਕੁਛ ਆਏਗਾ? ਅੱਛਾ ਯਾਰ ਤੂੰ ਮੈਨੂੰ ਨਾ ਫਸਾ ਕੇ ਰੱਖਤਾ। ਹੋਰ ਕੀ ਆ, ਮੈਂ ਚੰਗੀ ਭਲੀ ਆ, ਸਾਰਾ ਕੁਛ ਚੱਲੀ ਜਾਣ ਡਿਆ ਸੀ, ਆਹ ਨਵਾਂ ਹੀ ਸਿਆਪਾ ਪਾ ਕੇ ਰੱਖਤਾ ਤੂੰ। ਉਹ ਨਹੀਂ ਬਾਬਾ, ਤੇਰਾ ਨਾਮ ਨਹੀਂ ਲੈਂਦੀ ਮੈਂ, ਤੇਰਾ ਕਿਉਂ ਲੈਣਾ ਨਾਮ, ਫਸੀ ਤੇ ਮੈਂ ਹੀ ਆ ਨਾ। ਹੁਣ ਮੈਨੂੰ ਟੈਨਸ਼ਨ ਪੈ ਗਈ ਆ, ਹੁਣ ਤੂੰ ਵੀ ਕਹਿ ਤਾ ਕਿ ਪਤਾ ਨਹੀਂ ਆਉਂਦਾ ਕਿ ਨਹੀਂ ਆਉਂਦਾ ਲੈਬ ਟੈਸਟ 'ਚ। ਹੁਣ ਤੇ ਨਾ ਬਸ ਨਾ ਦਿਨ ਨਾ ਇੱਦਾਂ ਦਿਲ ਘਾਊ ਮਾਊ ਘਾਊ ਮਾਊ ਕਿ ਪਤਾ ਨਹੀਂ ਕਦੋਂ ਰਿਪੋਰਟ ਆ ਜਾਣੀ, ਕਦੋਂ ਇਹਨਾਂ ਨੂੰ ਪਤਾ ਲੱਗ ਜਾਣਾ, ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਆਹੋ ਉੱਤੋਂ ਲਖਬੀਰ ਨੇ ਵੀ ਮੈਨੂੰ ਕਹਿ ਤਾ ਕਿ ਜੇ ਰਿਪੋਰਟ 'ਚ ਕੁਛ ਆ ਗਿਆ ਤੇ ਤੈਨੂੰ ਘਰੋਂ ਕੱਢ ਦੇਣਾ। ਹੁਣ ਮੈਂ ਨਾ ਇੱਧਰ ਦੀ ਨਾ ਉੱਧਰ ਦੀ। ਆਹੋ ਚੱਲ ਕੋਈ ਨਹੀਂ, ਫਿਰ ਮੈਂ ਦੇਖਦੀ ਹਾਂ, ਕਰਦੀ ਹਾਂ। ਆਹੋ ਹੁਣ ਤੂੰ ਵੀ ਕੀ ਕਰ ਸਕਦੀ ਆ, ਹੁਣ ਦਵਾਈ ਯਾਰ ਉਹਨੇ ਮੈਨੂੰ ਫੜਾਈ ਨਹੀਂ ਹੈ, ਜੇ ਫੜਾਈ ਹੁੰਦੀ ਨਾ ਫਿਰ ਤੇ ਮੈਂ ਉਹਨੂੰ ਸੁੱਟ ਸੁੱਟ ਦੇਣਾ ਸੀ ਕਿਤੇ, ਲੈਬ ਟੈਸਟ ਤੱਕ ਪਹੁੰਚਣੀ ਨਹੀਂ ਸੀ। ਉਹ ਬੜੀ ਚਲਾਕ ਹੈ ਯਾਰ। ਆਹੋ ਚੱਲ ਠੀਕ ਹੈ ਫਿਰ, ਚੰਗਾ। ਲੈ ਹੁਣ ਇਹਨੇ ਵੀ ਕਹਿ ਤਾ ਕਿ ਲੈਬ ਟੈਸਟ ਦਾ ਪਤਾ ਨਹੀਂ ਆਉਂਦਾ ਕਿ ਨਹੀਂ ਆਉਂਦਾ ਵਿੱਚ ਕੁਛ। ਮੈਨੂੰ ਟੈਨਸ਼ਨ ਪੈ ਗਈ ਹੁਣ ਵਾਧੂ ਦੀ, ਹੁਣ ਮੈਂ ਕੀ ਕਰਾਂ।
ਨਹੀਂ ਕੀ ਹੋਇਆ ਤੈਨੂੰ? ਤੂੰ ਬੜਾ ਮੂੰਹ ਢੱਕਿਆ ਬੁਸਕਣ ਡਈ ਆ।
ਮੰਮੀ।
ਹਾਂ।
ਤੁਹਾਨੂੰ ਗੱਲ ਦਾ ਨਹੀਂ ਪਤਾ ਲੱਗਾ?
ਕਾਹਦੀ ਗੱਲ ਦਾ ਪਤਾ ਲੱਗਾ ਮੈਨੂੰ?
ਬੈਠੋ।
ਹੂੰ।
ਉਹੀ ਜਿਹੜੀ ਜੀਵਨ ਨੇ ਦਵਾਈ ਜੀ ਫੜੀ ਹੈ ਤੇ ਮੇਰਾ ਨਾਂ ਲਾਉਂਦੇ ਆ।
ਤੇ ਨਾਂ ਤੇ ਤੇਰਾ ਲਾਉਣ ਡਏ ਆ, ਤੇ ਇਹ ਮੈਨੂੰ ਦੱਸ ਵੀ ਦਵਾਈ ਤੇਰੇ ਹੱਥ 'ਚ ਵੇਖੀ ਆ, ਪਾਉਂਦੀ ਨੂੰ ਵੇਖਿਆ ਤੇ ਫੇਰ ਹੀ ਉਹਨੇ ਤੇਰਾ ਨਾਂ ਲਾਇਆ ਵਾ।
ਮੰਮੀ ਜਦੋਂ ਮੈਂ ਕਹਿੰਦੀ ਕਿ ਮੇਰੀ ਦਵਾਈ ਆ ਹੋਮਿਓਪੈਥਿਕ ਦੀ, ਫੇਰ ਕਿਹੜੀ ਗੱਲ ਹੈ, ਇਹਨੇ ਤੇ ਸਾਰੇ ਘਰ ਵਿੱਚ ਰੌਲਾ ਪਾਤਾ ਹੈ।
ਹਾਂ।
ਜੇ ਮੈਂ ਅੱਗੇ ਕੰਮ ਨਹੀਂ ਕਰਦੀ ਸੀ ਤਾਂ ਤੁਸੀਂ ਮੈਨੂੰ ਬੁਰਾ ਬਣਾਉਂਦੇ ਸੀ, ਜੇ ਮੈਂ ਹੁਣ ਕੰਮ ਕਰਦੀ ਤਾਂ ਤੁਸੀਂ ਮੇਰਾ ਨਾਂ ਲਾਤਾ।
ਹੂੰ। ਨਾਂ ਲਾਉਣ ਦੀ ਨੀ ਗੱਲ, ਤੈਨੂੰ ਅੱਗੇ ਕਦੀ ਦਵਾਈ ਖਾਂਦੀ ਨੂੰ ਵੇਖਿਆ ਨੀ, ਨਾ ਤੂੰ ਡਾਕਟਰ ਕੋ ਗਈ ਆ, ਤੇ ਤੇਰੇ ਕੋਲ ਦਵਾਈ ਕਿੱਥੋਂ ਆ ਗਈ?
ਉਹ ਮੰਮੀ ਉਹ ਤੇ ਮੈਂ ਮੰਗਵਾ ਲਈ ਸੀ ਕਿਸੇ ਕੋਲੋਂ। ਨਾਲੇ ਦੂਜੀ ਗੱਲ, ਮੈਂ ਅੰਦਰ ਵੜ ਕੇ ਜਦੋਂ ਰੋਟੀ ਪਾਣੀ ਖਾਣੀ ਉਦੋਂ ਖਾ ਲੈਣੀ ਸੀ ਦਵਾਈ, ਜ਼ਰੂਰੀ ਥੋੜਾ ਸਾਰਿਆਂ ਦੇ ਸਾਹਮਣੇ ਦਵਾਈ ਖਾਣੀ ਹੁੰਦੀ ਹੈ।
ਤੇ ਅੱਜ ਵੀ ਤੂੰ ਅੰਦਰ ਵੜ ਕੇ ਖਾ ਲੈਂਦੀ, ਅੱਜ ਤੂੰ ਰਸੋਈ 'ਚ ਪਾਉਣ ਡਿਆ ਵੀ ਤੇ ਫਿਰ ਸ਼ੱਕ ਤੇ ਆਪੇ ਪੈਣਾ।
ਉਹ ਮੰਮੀ ਮੈਂ ਰੋਟੀ ਆਪਣੀ ਪਾਣੀ ਸੀ ਸਬਜ਼ੀ 'ਚ, ਦਵਾਈ ਹੀ ਕੌੜੀ। ਪਹਿਲੇ ਤੇ ਉਹ ਉਹ ਨਾ ਪਾਣੀ ਨਾਲ ਦੋ ਬੂੰਦਾਂ ਪਾ ਕੇ ਖਾ ਪੀਣੀ ਹੁੰਦਾ ਸੀ, ਮੈਨੂੰ ਲੱਗਦੀ ਸੀ ਕੌੜੀ, ਫਿਰ ਮੈਨੂੰ ਕਿਹਾ ਕੀਤਾ ਕਰੋ ਤੁਸੀਂ ਸਬਜ਼ੀ 'ਚ ਪਾ ਕੇ ਖਾ ਲਿਆ ਕਰੋ। ਤੇ ਇਹ 'ਚ ਕਿਹੜੀ ਗੱਲ ਹੈ? ਜੀਵਨ ਨੇ ਤੇ ਚੰਗਾ ਘਰ 'ਚ ਸਿਆਪਾ ਪਾਇਆ। ਮੈਨੂੰ ਤੇ ਬੜਾ ਹੀ ਦੁੱਖ ਲੱਗਾ ਕਿ ਅੱਗੇ ਮੈਂ ਕੰਮ ਨਹੀਂ ਕਰਦੀ ਉਦੋਂ ਵੀ ਮੇਰੇ ਮੇਰਾ ਮੇਰੇ ਤੇ ਚਿੱਕੜ ਸੁੱਟਦੇ ਸੀ ਕਿ ਕੁਛ ਕਰਦੀ ਨਹੀਂ, ਜੇ ਮੈਂ ਹੁਣ ਕਰਦੀ ਆ ਤੇ ਹੁਣ ਫਿਰ ਮੇਰੇ ਤੇ ਏਡਾ ਵੱਡਾ ਇਲਜ਼ਾਮ ਲਾਤਾ।
ਇਲਜ਼ਾਮ ਤੇਰੇ ਤੇ ਲਾਤਾ ਵਾ ਨਾ, ਤੇ ਕੋਈ ਗੱਲ ਨਹੀਂ, ਜਦੋਂ ਟੈਸਟ ਹੋ ਜੂਗੀ ਨਾ ਦਵਾਈ ਵੀ ਕਾਹਦੀ ਦਵਾਈ ਆ ਇਹ, ਤੇ ਤੇਰਾ ਇਲਜ਼ਾਮ ਆਪੇ ਪਤਾ ਲੱਗ ਜੂ ਵੀ ਇਹ ਲੱਗਾ ਝੂਠਾ ਲੱਗਾ ਕਿ ਸੱਚਾ ਲੱਗਾ, ਫੇਰ ਤੇਰਾ ਪਤਾ ਲੱਗਣਾ।
ਇਹੀ ਤੇ ਗੱਲ ਹੈ ਨਾ। ਪਰ ਇਹ ਕਿ ਹੁਣ ਤੁਹਾਨੂੰ ਮੇਰੇ ਤੇ ਯਕੀਨ ਨਹੀਂ, ਜਦੋਂ ਮੈਂ ਕਹਿੰਦੀ ਕਿ ਮੇਰੀ ਦਵਾਈ ਹੈ, ਮੇਰੇ ਤੇ ਯਕੀਨ ਨਹੀਂ ਕੀਤਾ, ਲੈਬ ਤੇ ਯਕੀਨ ਕਰ ਲੈਣਾ।
ਚਲੋ ਯਕੀਨ ਵਾ, ਯਕੀਨ ਵਾ, ਜਦੋਂ ਟੈਸਟ ਕਰਾਵਾਂਗੇ ਤੇ ਆਪੇ ਯਕੀਨ ਹੋ ਜੂ ਸਾਨੂੰ ਵੀ ਕਾਹਦੀ ਦਵਾਈ ਆ ਇਹ।
ਇਹੀ ਤੇ ਮੰਮੀ ਗੱਲ ਹੈ ਨਾ, ਮੇਰੇ ਮੂੰਹੋਂ ਤੇ ਕੋਈ ਯਕੀਨ ਨਹੀਂ ਕਿ ਜੋ ਮੈਂ ਕਹਿ ਤਾ ਕਿ ਮੇਰੀ ਦਵਾਈ ਹੈ, ਲੈਬ ਤੇ ਤੁਹਾਨੂੰ ਯਕੀਨ ਹੋਣਾ।
ਆਹੋ,
ਆ ਦੀਦੀ ਹੈ, ਉਹ ਵੀ ਮੈਨੂੰ ਬੋਲਣ ਦੇ ਹੀ ਬਹੁਤ ਕਿ ਜੇ ਏਦਾਂ ਦੀ ਕੋਈ ਗੱਲ ਘਰੋਂ ਕੱਢ ਦੇਣਾ। ਦੱਸ ਦੀਦੀ ਨੂੰ ਬੰਦਾ ਪੁੱਛੇ ਘਰੋਂ ਕੱਢ ਤੋਂ ਕੱਢਣਾ, ਜੇ ਤੁਹਾਡਾ ਘਰ 'ਚ ਹੱਕ ਹੈ ਤੇ ਮੇਰਾ ਨਹੀਂ ਹੈਗਾ, ਮੈਂ ਨਹੀਂ ਕੁਛ ਲੱਗਦੀ।
ਹੱਕ ਤੇ ਤੇਰਾ ਹੈਗਾ, ਪਰ ਇਹ ਆ ਵੀ ਗਲਤ ਕੰਮ ਕਰਨ ਵਾਸਤੇ ਹੱਕ ਨੀ ਗਾ ਹੈਗਾ, ਇਹ ਵੀ ਤੈਨੂੰ ਮੈਂ ਦੱਸਾਂ।
ਉਹ ਮੰਮੀ ਹੁਣ ਤੁਸੀਂ ਵੀ ਉਹੀ ਗੱਲ,
ਪੁੱਤ ਤੇ ਅੱਗੇ ਬਿਮਾਰ ਸ਼ਮਾਰ, ਅੱਗੇ ਤਾਂ ਕਦੇ ਹੋਇਆ ਹੀ ਨਹੀਂ ਬਿਮਾਰ, ਹੁਣ ਉਹ ਬਿਮਾਰ ਹੀ ਰਹਿੰਦਾ ਵਾ। ਕੀ ਕਾਰਨ ਹੋਇਆ ਉਹਨੂੰ ਹੁਣ ਬਿਮਾਰ ਹੋਣ ਵਾਲਾ?
ਉਹ ਮੰਮੀ ਸਿਹਤ ਹੈ, ਕਦੀ ਵਿਗੜ ਜਾਂਦੀ ਹੈ, ਕਦੀ ਸੈੱਟ ਹੋ ਜਾਂਦੀ ਹੈ, ਏਡੀ ਕਿਹੜੀ ਗੱਲ ਆ।
ਅੱਗੇ ਤਾਂ ਕਦੀ ਹੋਈ ਨਹੀਂ ਉਹਦੀ ਸਿਹਤ, ਤੇ ਬੜਾ ਸੋਹਣਾ, ਕਿਤੇ ਮਾੜਾ ਮੋਟਾ ਚਲੋ ਹੋਣਾ, ਕਿਤੇ ਜ਼ੁਕਾਮ ਜ਼ੁਕੂਮ ਹਟ ਜਾਣਾ, ਹੁਣ ਤੇ ਉਹ ਸਿਰ ਹੀ ਨਹੀਂ ਚੁੱਕਦਾ ਮੰਜੇ ਤੋਂ, ਕਰਾਂ ਕੀ ਮੈਂ?
ਉਹ ਕੋਈ ਗੱਲ ਨਹੀਂ ਮੰਮੀ, ਹੁਣ ਤੁਸੀਂ ਵੀ ਉਹਨਾਂ ਦੀ ਸਾਈਡ ਲੈ ਆਨੇ ਆ। ਚਲੋ ਕੋਈ ਗੱਲ ਨਹੀਂ, ਕਰਾ ਲਓ ਟੈਸਟ, ਫਿਰ ਲੱਗ ਜੂਗਾ ਪਤਾ।
ਸਾਨੂੰ ਤੇ ਹੁਣ ਯਕੀਨ ਤਾਂ ਹੀ ਹੋਣਾ ਵਾ ਟੈਸਟ ਕਰਾਵਾਂਗੇ ਤੇ, ਓਦਾਂ ਸਾਨੂੰ ਤੇਰੀ ਜ਼ੁਬਾਨ ਤੇ ਤੂੰ ਕਿ ਤੇਰੇ ਕਹਿਣ ਤੇ ਸਾਨੂੰ ਕੋਈ ਯਕੀਨ ਨਹੀਂ।
ਕੋਈ ਗੱਲ ਨਹੀਂ ਮੰਮੀ, ਜੇ ਹੁਣ ਤੁਹਾਨੂੰ ਲੈਬ ਤੇ ਯਕੀਨ ਹੈ ਨਾ, ਜੇ ਟੈਸਟ 'ਚ ਕੁਛ ਨਾ ਆਇਆ ਨਾ, ਫਿਰ ਗਾਂਹ ਤੋਂ ਮੇਰੇ ਤੋਂ ਵੀ ਤੁਸੀਂ ਉਨੀ ਕੁ ਉਮੀਦ ਕਰਿਓ। ਇਹ ਨਾ ਸੋਚਿਓ ਕਿ ਹੁਣ ਤੁਸੀਂ ਮੇਰੇ ਤੇ ਇਲਜ਼ਾਮ ਲਾਤਾ ਤੇ ਬਾਅਦ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛੂੰਗੀ ਤੇ ਮੈਂ ਫਿਰ ਵੱਖ ਹੋਣਾ ਹੈ। ਤੁਹਾਨੂੰ ਮੈਂ ਦੱਸਤਾ, ਮੈਂ ਵਿੱਚ ਨਹੀਂ ਰਹਿਣਾ ਫਿਰ ਇਹਨਾਂ ਦੇ।
ਕੋਈ ਗੱਲ ਨਹੀਂ, ਹੋ ਜੀ ਤੂੰ ਵੱਖ, ਵੱਖ ਦਾ ਟਾਈਮ ਆਊ, ਉਹ ਵੀ ਵੇਖ ਲਾਂਗੇ ਕਿੱਦਾਂ ਕਰਨਾ ਤੇ ਕਿੱਦਾਂ ਨਹੀਂ ਕਰਨਾ।
ਆਹੋ, ਅੱਗੇ ਤੇ ਮੈਂ ਚੁੱਪ ਹੋ ਜਾਣੀ, ਪਰ ਹੁਣ ਨਹੀਂ ਚੁੱਪ ਹੋਣਾ, ਹੁਣ ਮੈਂ ਵੱਖ ਹੋਣ ਹੋਣਾ ਹੀ ਹੋਣਾ। ਮੇਰੇ ਤੇ ਅੱਜ ਏਡਾ ਇਲਜ਼ਾਮ ਲਾਇਆ, ਕੱਲ ਨੂੰ ਕੀ ਪਤਾ ਕੀ ਲਾ ਦੇਣਾ ਹੋਰ।
ਇਲਜ਼ਾਮ ਫਿਰ ਸੱਚਾ ਵਾ, ਇਹਦੇ 'ਚ ਝੂਠ ਕੋਈ ਨੀ ਗਾ ਹੈਗਾ।
ਕੋਈ ਗੱਲ ਨਹੀਂ, ਠੀਕ ਆ ਮੰਮੀ।
ਸਾਨੂੰ ਨੀ ਏਦਾਂ ਯਕੀਨ ਤੇਰੀਆਂ ਗੱਲਾਂ ਤੇ। ਆਹ ਸਿੱਧੀ ਜਿਹੜੀ ਗੱਲ, ਅੱਗੇ ਤੂੰ ਚੌਂਕੇ 'ਚ ਨਹੀਂ ਹਾਂ ਵੜਦੀ, ਹੁਣ ਤੂੰ ਭੱਜ ਭੱਜ ਕੇ ਭਾਜੀ ਨੂੰ ਰੋਟੀ, ਭਾਜੀ ਨੂੰ ਰੋਟੀ, ਉਹਦੀ ਘਰ ਵਾਈ ਜਿੰਦੀ ਜਾਗਦੀ ਰਹੇ, ਦਏ ਰੋਟੀ ਉਹ।
ਚਲੋ ਨਹੀਂ ਯਕੀਨ ਤੇ ਤੇ ਇਹੀ ਤੇ ਮੇਰੇ ਕੋਲ ਗਲਤੀ ਹੈ ਨਾ, ਇਹੀ ਤੇ ਮੇਰੇ ਕੋਲ ਗਲਤੀ ਹੋ ਗਈ ਆ ਕਿ ਜੇ ਮੈਂ ਹੁਣ ਕਰਨ ਲੱਗੀ ਆ ਤੇ ਤਾਂ ਵੀ ਤੁਹਾਨੂੰ ਅਹ ਪੀੜ ਪੈਂਦੀ ਹੈ ਕਿ ਕਿਉਂ ਕਰਨ ਦੀ, ਤੇ ਨਾ ਕਰਦੀ ਤਾਂ ਵੀ ਉਹੀ ਗੱਲ ਸੀਗੀ।
ਹੂੰ ਸਾਨੂੰ ਪੈਂਦੀ ਆ, ਏਦਾਂ ਹੀ ਆ, ਏਦਾਂ ਹੀ ਕਹੀਦਾ ਹੁੰਦਾ ਵਾ।
ਕੋਈ ਨੀ, ਹੁਣ ਮੈਂ ਅੱਜ ਕਰਨਾ ਹੀ ਨਹੀਂ, ਕੁਛ ਵੀ ਨਹੀਂ ਕਰਨਾ।
ਕੀ ਕੀ ਪਤਾ ਕਿ
ਜਾਓ ਤੁਸੀਂ ਜੋ ਕਰਨਾ ਕਰ ਲਓ, ਨਾ ਮੈਂ ਰਸੋਈ 'ਚ ਵੜਨਾ, ਨਾ ਮੈਂ ਕੋਈ ਝਾੜੂ ਦਾ ਕਰਨਾ, ਜਿੰਨੇ ਕਰਨਾ ਕਰੇ।
ਨਾ ਨਾ ਕਰ, ਨਹੀਂ ਕਰਨਾ ਤੇ ਖਾਏਂਗੀ ਕਿੱਥੋਂ, ਕਰੇਂਗੀ ਨਾ ਤੇ ਤੈਨੂੰ ਪ੍ਰੀ ਕੇ ਮੰਜੇ ਤੇ ਨਹੀਂ ਦੇਣੀਆਂ। ਕਿੱਡੀਆਂ ਗੱਲਾਂ ਕਰਦੀ ਆ, ਮੈਂ ਨਹੀਂ ਕੁਛ ਵੀ ਕਰਨਾ, ਮੈਂ ਨਹੀਂ ਕੁਛ ਵੀ ਕਰਨਾ, ਤੇ ਖਾਣਾ ਤੂੰ ਸਭ ਤੋਂ ਵੱਧ ਵਾ, ਚਲਾਕੋ ਵੱਡੀ। ਤੇਰਾ ਤੇ ਹੁਣ ਇਲਾਜ ਕਰਕੇ ਹੀ ਹਟਾਂਗੇ, ਫਿਕਰ ਨਾ ਕਰ ਤੂੰ। ਜਿਹੜੀ ਤੂੰ ਗੱਲਾਂ ਕਰਨੀ ਆ ਨਾ, ਸੱਚੀ ਬਣਦੀ ਫਿਰਦੀ ਆ। ਪੁੱਤ ਲੰਮੇ ਪਿਆ ਵਾ?
ਆਜੋ ਬੀਜੀ।
ਹਾਂ, ਮੈਂ ਕਿਹਾ ਹੁਣ ਸਿਹਤ ਦਾ ਸੁਣਾ ਮੈਨੂੰ।
ਸਿਹਤ ਠੀਕ ਆ।
ਖਾਧੀ ਦਵਾਈ ਦਵਾਈ ਹੁਣ?
ਆਹੋ, ਰੋਟੀ ਖਾ ਕੇ ਹਟਿਆ ਸੀ ਤੇ ਮੈਂ ਰਮਨ ਕਹਿਣ ਡਈ ਸੀ ਖਾ ਲਓ ਦਵਾਈ, ਮੈਂ ਕਿਹਾ ਦਸ ਮਿੰਟ ਠਹਿਰ ਕੇ ਖਾਣਾ ਵਾ।
ਆਹ ਨਹੀਂ, ਚਲੋ ਰੋਟੀ ਤੋਂ ਬਾਅਦ ਠਹਿਰ ਕੇ ਖਾਣੀ ਚਾਹੀਦੀ ਆ।
ਹਾਂ।
ਤੇ ਉਦਾਂ ਤੈਨੂੰ ਫਰਕ ਲੱਗਦਾ ਅੱਗੇ ਨਾਲੋਂ?
ਥੋੜਾ ਹੈਗਾ ਫਰਕ।
ਚਲੋ ਸ਼ੁਕਰ ਆ ਤਾਂ ਵੀ ਫਰਕ ਪਿਆ ਵਾ।
ਉਹ ਵਿੱਚੋਂ ਹੀ ਪਤਾ ਨਹੀਂ ਕੀ ਹੋ ਜਾਂਦਾ ਵਾ, ਫੇਰ ਉਦਾਂ ਹੀ ਹੋਏ ਨਾ, ਮਾੜਾ ਜਿਹਾ ਫਰਕ ਪੈਣ ਲੱਗਦਾ ਤੇ
ਪਤਾ ਨੀ ਕੀ ਗੱਲ ਹੁੰਦੀ ਆ, ਸਮਝ ਨਹੀਂ ਲੱਗਦੀ ਕੋਈ। ਇੰਨੀ ਦਵਾਈ ਖਾ ਛੱਡੀ ਆ।
ਰਿਪੋਰਟ ਵੀ ਨਹੀਂ ਅਜੇ ਤੱਕ ਆਈ, ਪਤਾ ਨਹੀਂ ਕੀ ਬਣ ਡਿਆ ਤੇ ਕੀ ਨਹੀਂ। ਉਦੋਂ ਤੇ ਉਹ ਕਹਿੰਦੇ ਸੀ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਆ ਜਾਣੀ ਆ।
ਨਹੀਂ, ਇੰਨੇ ਕੁ ਦਿਨਾਂ ਚ ਆ ਜਾਂਦੀ ਆ। ਹੁਣ ਕੀ ਪਤਾ ਕੀ ਗੱਲ ਆ, ਪੁੱਛਣੇ ਆ ਡਾਕਟਰ ਨੂੰ ਜਾ ਕੇ, ਆਪ ਹੀ ਜਾਂਦੇ ਆ। ਫੋਨ ਤੇ ਕੀ ਪੁੱਛਣਾ, ਫੋਨਾਂ ਤੇ ਤੇ ਆਲੇ ਟਾਲੇ ਕਰ ਛੱਡਦੇ ਨੇ ਅਗਲੇ। ਜਾ ਕੇ ਪੁੱਛ ਕੇ ਆਉਂਦੇ ਆ ਵੀ ਕੀ ਗੱਲ ਵਾ, ਘਲਾਉਂਦੇ ਆ।
ਆਹੋ ਵੀ ਆਈ ਨਹੀਂ ਰਿਪੋਰਟ।
ਹੂੰ ਜੀਵਨ ਨੂੰ
ਤੇ ਬੀਜਿਆ ਬੜਾ ਰੌਲਾ ਪੈਣ ਡਿਆ ਸੀ, ਦੀਪ ਡਈ ਉੱਚੀ ਉੱਚੀ ਬੋਲਣ, ਕੀ ਕਹਿੰਦੀ ਉਹ?
ਮੈਂ ਉਹਨੇ ਕੀ ਬੋਲਣਾ ਵਾ, ਉਹ ਆਪਣੇ ਪੇਕਿਆਂ ਦੀਆਂ ਗੱਲਾਂ ਬਾਤਾਂ ਕਰਨ ਲਈ।
ਅੱਛਾ।
ਉਹਨਾਂ ਦੀ ਕੋਈ ਸੱਸ ਨੂੰਹ ਦੀ ਬਣਦੀ ਨਹੀਂ ਹੋਣੀ।
ਅੱਛਾ ਅੱਛਾ।
ਇਹਨੂੰ ਦੁੱਖ ਆਉਂਦਾ ਫਿਰ ਮਾਂ ਜੂ ਹੋਈ ਤੇ ਭਰਜਾਈ ਮੇਰੀ ਮੇਰੀ ਮਾਂ ਨੂੰ ਚੰਗਿਆ ਨਹੀਂ ਸਮਝਦੀ ਆ, ਉਹ ਆ ਇਹ ਆ, ਮੇਰੀ ਮਾਂ ਦੀ ਮੰਨਦੀ ਨਹੀਂ ਗੱਲ, ਆਪਣੀਆਂ ਮਰਜ਼ੀਆਂ ਕਰਦੀ ਆ।
ਆਹੋ ਇਹ ਤੇ ਹੈ ਹੀ ਆ।
ਤੇ ਮੈਂ ਕਿਹਾ ਤੂੰ ਟੈਨਸ਼ਨ ਕਿਉਂ ਲੈਣ ਡਈ ਆ, ਆਪੇ ਆਪਣਾ ਮਸਲਾ ਹੱਲ ਕਰ ਲੈਣਗੇ ਉਹ, ਤੈਨੂੰ ਕੀ ਲੱਗੇ ਇਸ ਗੱਲ ਨਾਲ।
ਆਹੋ ਜੇ ਇੱਥੇ ਉੱਚੀ ਉੱਚੀ ਬੋਲਿਆ, ਇੱਥੇ ਤਾਂ ਕੋਈ ਹੱਲ ਹੋਣਾ ਨਹੀਂ, ਜਾਂ ਤੇ ਉੱਥੇ ਜਾਏ ਆਪਣੇ ਪੇਕੇ, ਉੱਥੇ ਬੋਲੇ ਤੇ ਫਾਇਦਾ ਵਾ ਕੋਈ।
ਆਹ ਆਹੋ, ਮੈਂ ਕਿਹਾ ਇੱਥੇ ਤੇਰਾ ਖਪਣ ਦਾ ਕੀ ਫਾਇਦਾ, ਇੱਥੇ ਤੂੰ ਆਪਣਾ ਆਪ ਖਪਾਈ ਜਾਏਂਗੀ, ਗੱਲਾਂ ਕਰੀ ਜਾਏਂਗੀ ਤੇ ਇੱਥੇ ਥੋੜ੍ਹਾ ਨਿਆਂ ਹੋ ਜਾਣਾ। ਇਹ ਤੇ ਜਾਂ ਉੱਥੇ ਜਾਵੇਂਗੀ ਤਾਂ ਉਹਨਾਂ ਨੂੰ ਬਾਹਰ ਕੇ ਗੱਲਬਾਤ ਪੁੱਛੀ ਵੀ ਕੀ ਹੋਇਆ, ਕਿਉਂ ਏਦਾਂ ਕਰਦੇ, ਭਰਜਾਈ ਨੂੰ ਪੁੱਛੀ, ਮਾਂ ਨੂੰ ਪੁੱਛੀ ਤੇ ਪਤਾ ਲੱਗ ਜੂਗਾ।
ਬਿਲਕੁਲ। ਹਾਂਜੀ ਹਾਂਜੀ।
ਤੇ ਇੱਥੇ ਮੈਂ ਕਿਹਾ ਐਵੇਂ ਖਿਜਣ ਖਪਣ ਡਈ ਆ, ਇੱਥੇ ਥੋੜ੍ਹੀ ਗੱਲ ਬਣਨੀ ਤੇਰੀ। ਨਹੀਂ ਮੈਨੂੰ ਦੁੱਖ ਬੜਾ ਆਉਂਦਾ ਮੰਮੀ ਜੀ, ਦੁੱਖ ਬੜਾ ਆਉਂਦਾ ਮੰਮੀ ਦਾ, ਭਰਜਾਈ ਮੇਰੀ ਚੰਗਿਆ ਨਹੀਂ ਸਮਝਦੀ ਮੇਰੀ ਮਾਂ ਨੂੰ, ਏਦਾਂ ਵਾ ਓਦਾਂ ਵਾ।
ਹੂੰ। ਅੱਛਾ।
ਮੈਂ ਕਿਹਾ ਕੋਈ ਨਾ ਕੋਈ ਗੱਲ ਹੋਏਗੀ ਤੇ ਤਾਂ ਹੀ ਆ,
ਆਹੋ ਕਪੱਤ ਤੇ ਤਾਂ ਹੀ ਪਿਆ ਘਰ।
ਤਾਂ ਹੀ ਆਹੋ ਤਾਂ ਹੀ ਪੈਂਦਾ। ਮੈਂ ਕਿਹਾ ਪੁੱਤ ਕੋਈ ਨਾ ਕੋਈ ਗੱਲ ਜ਼ਰੂਰ ਹੋਏਗੀ, ਤੂੰ ਉੱਥੇ ਜਾ ਤੇ ਜਾ ਕੇ ਉਹਨਾਂ ਨੂੰ ਪੁੱਛ ਗਿੱਛ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਜਾ ਕੇ, ਫੇਰ ਹੀ ਤੈਨੂੰ ਪਤਾ ਲੱਗੂ ਕਿ ਕੀ ਹੋਇਆ ਕੀ ਨਹੀਂ, ਜਿਹਦਾ ਕਸੂਰ ਹੋਗਾ ਉਹ ਚ ਕੱਢ ਦੇਈਂ।
ਹਾਂ ਹਾਂ। ਆਹ ਕੀ ਹੈ। ਬਿਲਕੁਲ ਬਿਲਕੁਲ।
ਆਹ ਆਂਦੀ ਆਹੋ ਕਰਨੀ ਆ, ਏਦਾਂ ਹੀ ਜਾਨੀ ਆ, ਮੈਨੂੰ ਬੜਾ ਦੁੱਖ ਆਉਣ ਡਿਆ ਵਾ। ਮੈਂ ਕਿਹਾ ਚਲੀ ਜਾ ਤੂੰ ਤਾਂ ਇੱਕ ਦਿਹਾੜੀ।
ਮੈਂ ਨਾ ਆਣ ਕੇ ਤੇ ਇੱਥੇ ਲੰਮਾ ਪਿਆ ਸੀ ਤੇ ਉੱਚੀ ਉੱਚੀ ਆਵਾਜ਼ਾਂ ਆਉਣ ਡੀਆਂ, ਮੈਂ ਕਿਹਾ ਖਰੇ ਕੀ ਬਣ ਗਿਆ ਅੰਦਰ।
ਆਹੋ ਇੱਥੇ ਹੀ ਡਈ ਸੀ ਬੋਲਣ, ਅੰਦਰ ਬੈਠੀ ਸੀ।
ਅੱਛਾ ਅੱਛਾ।
ਆਹੋ ਸੈਟੀ ਤੇ ਬੈਠੀ ਡਈ ਸੀ ਗੱਲਾਂ ਕਰਨ, ਤੇ ਮੈਂ ਵੀ ਪਰਿਓਂ ਆਈ ਤੇ ਮੈਂ ਕਿਹਾ ਨੀ ਤੂੰ ਬੜੀ ਮੂੰਹ ਮਾਂ ਢੱਕ ਕੇ ਬੁਸਕਣ ਡਈ ਆ, ਹੋਇਆ ਕੀ ਆ?
ਅੱਛਾ।
ਏਦਾਂ ਹੀ ਆ ਇਹ ਗੱਲ, ਕੁਛ ਨੀ, ਪਿੱਛੇ ਦਾ ਹੀ ਦੁੱਖ, ਭਰਜਾਈ ਦੀ ਤੇ ਮਾਂ ਦੀ ਬਣਦੀ ਨਹੀਂ। ਮੈਂ ਕਿਹਾ ਚਲੋ ਕੋਈ ਨੀ, ਜਾਵੀਂ ਤੇ ਪਤਾ ਲੈ ਆਵੀਂ, ਤੇ ਹੁਣ ਤੂੰ ਇੱਥੇ ਨਾ ਨੈਸ਼ਪਣਾ ਕਰ, ਮੇਰਾ ਪੁੱਤ ਤੇ ਅੱਗੇ ਠੀਕ ਨੀ ਗਾ।
ਆਹੋ ਠੀਕ ਵਾ।
ਆਹ ਜਿਹੜੀ ਗੱਲ ਆ। ਨਹੀਂ ਮੰਮੀ ਜੀ ਕੋਈ ਨੀ, ਮੈਂ ਤੇ ਓਦਾਂ ਹੀ ਡਈ ਹਾਂ। ਚੰਗਾ ਮੈਂ ਕਿਹਾ।
ਉਹ ਚੱਲ ਕੋਈ ਨਹੀਂ ਬੀਜੀ, ਉਹਨਾਂ ਦਾ ਆਪਣੇ ਘਰ ਦਾ ਮਸਲਾ ਵਾ, ਠੀਕ ਆ ਕਿ ਨਹੀਂ?
ਆਹ ਸਾਨੂੰ ਕੀ ਇਸ ਗੱਲ ਨਾਲ, ਸਾਡਾ ਤੇ ਮਤਲਬ ਵੀ ਕੋਈ ਨੀ ਵਿੱਚ ਗੱਲ ਕਰਨ ਦਾ।
ਹਾਂ। ਹਾਂਜੀ ਹਾਂਜੀ ਹਾਂਜੀ।
ਧੀ ਜਾਣੇ, ਮਾਂ ਜਾਣੇ, ਭਰਜਾਈ ਜਾਣੇ, ਠੀਕ ਆ ਨਾ?
ਬਿਲਕੁਲ।
ਆਹ ਜਾਂ ਆਪਣੇ ਭਰਾ ਨੂੰ ਪੁੱਛੇ।
ਨਹੀਂ ਇੱਥੇ ਤਾਂ ਉੱਚੀ ਉੱਚੀ ਬੋਲਣ ਦਾ ਫਾਇਦਾ ਹੀ ਨਹੀਂ, ਜਾਂ ਤੇ ਉਹਨੂੰ ਫੋਨ ਆਪਣੀ ਭਰਜਾਈ ਨੂੰ ਲਾ ਕੇ ਗੱਲਾਂ ਬਾਤਾਂ ਕਰੇ ਵੀ ਮੇਰੀ ਮਾਂ ਨੂੰ ਕਿਉਂ ਤੰਗ ਕਰਨ ਡਈ ਆ, ਤੇ ਸਾਨੂੰ ਸੁਣਾਉਣ ਦਾ ਕਿੱਥੇ ਫਾਇਦਾ।
ਆਹ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਹੈਗੀ, ਇਹ ਤੇ ਇੱਥੇ ਤਾਂ ਐਵੇਂ ਵਾਧੂ ਹੀ ਗੱਲਾਂ ਨਾ ਐਵੇਂ ਕਰਦੀ ਰਹੇਗੀ ਤੇ ਬੇਵਕੂਫੀ ਉਹਦੀ।
ਹਾਂ। ਤੁਸੀਂ ਖਾ ਲਿਆ ਰੋਟੀ ਪਾਣੀ?
ਹਾਂ ਖਾ ਲਈ ਰੋਟੀ।
ਅੱਛਾ ਅੱਛਾ ਅੱਛਾ।
ਹੂੰ ਰੋਟੀ ਖਾ ਲਈ ਤੇ ਮੈਂ ਵੀ ਧੁੱਪੇ ਬਾਹਰ ਨਿਕਲੀ ਹਾਂ ਤੇ ਤੂੰ ਲੰਮਾ ਪਿਆ ਹਾਂ ਤੇ ਮੈਂ ਕਿਹਾ ਪੁੱਛਾਂ ਭਲਾ ਵੀ ਕੁਛ ਫਰਕ ਪਿਆ ਵਾ।
ਉਹ ਮਾੜਾ ਮੋਟਾ ਪੈਂਦਾ ਵਾ, ਉਦੋਂ ਫੇਰ ਹੋ ਜਾਂਦਾ, ਪਤਾ ਨਹੀਂ ਕੀ ਬਣ ਡਿਆ ਤੇ ਕੀ ਨਹੀਂ, ਮੈਨੂੰ ਤੇ ਸਮਝ ਨਹੀਂ ਆਉਂਦੀ।
ਕੋਈ ਨਹੀਂ, ਪੁੱਛਨੇ ਆ ਡਾਕਟਰ ਨੂੰ ਰਿਪੋਰਟਾਂ ਵੱਲੋਂ ਤੇ ਫਿਰ ਪਤਾ ਲੱਗੂਗਾ ਵੀ ਕੀ।
ਆਹੋ, ਲਖਬੀਰ ਨੂੰ ਘਲਾਇਓ ਹਾਂ ਵੀ ਪਤਾ ਕਰ ਆਵੇ।
ਕੋਈ ਗੱਲ ਆਹੋ, ਵੇਖਨੇ ਆ, ਉਹਨੂੰ ਕਰਾ ਦਾਂਗੇ, ਜੇ ਤੇ ਜਾਏਗਾ ਤੇ ਠੀਕ ਹੈ, ਨਾ ਜਾਊ ਤੇ ਫਿਰ ਜੀਵਨ ਨੂੰ ਫੋਨ ਕਰਾਂਗੇ।
ਠੀਕ ਆ।